ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਮੁਲਾਜ਼ਮ ਮਸਲੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਆਏ ਇੱਕ ਫੈਸਲਾ ਜਿਹੜਾ ਮਾਨਯੋਗ High Court Punjab and Haryana ਵਿੱਚ ਚੱਲ ਰਿਹਾ ਸੀਗਾ, ਉਸ ਦੇ ਸੰਬੰਧ ਵਿੱਚ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਆ ਜਿਹੜੀ ਉਹ ਕਰਦੇ ਹਾਂ, ਕੀ ਫੈਸਲਾ ਤੇ ਉਹ ਕਿੰਨਾ ਤੇ ਜਿਹੜਾ ਇੰਪਲੀਮੈਂਟ ਹੋਵੇਗਾ। ਸੋ ਇੱਕ ਕੇਸ ਸੀਗਾ ਜਿਹੜਾ ਇੱਕ ਪਟੀਸ਼ਨ ਸੀਗੀ ਦੋ ਹਜ਼ਾਰ ਉੱਨੀ ਦੇ ਵਿੱਚ ਪੰਜਾਬ ਦੇ ਪੈਨਸ਼ਨਰਾਂ ਵੱਲੋਂ ਸੀਗੀ, ਜਿਹੜੀ Punjab and Haryana High Court Chandigarh ਵਿੱਚ ਜਿਹੜੀ ਅਪੀਲ ਸੀਗੀ ਆਪਣੀ ਦਾਇਰ ਕੀਤੀ ਗਈ ਸੀ। ਕੇਸ ਇਹ ਸੀਗਾ ਕਿ ਜਦੋਂ ਵੀ ਕੋਈ ਮੁਲਾਜ਼ਮ ਰਿਟਾਇਰ ਹੁੰਦਾ, ਜੇਕਰ ਰਿਟਾਇਰਮੈਂਟ ਦੀ ਡੇਟ ਦੇ ਸਮੇਂ ਉਸ ਦੇ ਬਾਰਾਂ ਮਹੀਨੇ ਤਕਰੀਬਨ ਆ ਜਿਹੜੇ ਪਿਛਲੇ ਇੰਕਰੀਮੈਂਟ ਲੱਗੇ ਨੂੰ ਹੋ ਗਏ ਹੁੰਦੇ ਨੇ, ਤਾਂ ਇੱਕ ਤਰੀਕ ਨੂੰ ਜਦੋਂ ਵੀ ਬੰਦਾ ਉਹ ਅਗਲਾ ਜਿਹੜਾ ਇੰਕਰੀਮੈਂਟ ਸੀ ਉਹਦਾ ਲੱਗਣਾ ਹੁੰਦਾ ਸੀਗਾ, ਉਹ ਉਸ ਨੂੰ ਨਹੀਂ ਸੀ ਲਾਇਆ ਜਾਂਦਾ। ਪੂਰਾ ਕੇਸ ਇਹ ਹੈ ਕਿ ਜੇਕਰ ਜਾਣੀਏ ਕਿ ਬੰਦਾ ਜਦੋਂ ਇਕੱਤੀ ਤਰੀਕ ਨੂੰ ਰਿਟਾਇਰ ਹੁੰਦਾ, ਆਪਣੇ ਬਾਰਾਂ ਮਹੀਨੇ ਉਹਦੇ ਪੂਰੇ ਹੋ ਗਏ ਹੁੰਦੇ ਨੇ ਇੰਕਰੀਮੈਂਟ ਨੂੰ, ਤੇ ਅਗਲਾ ਜਿਹੜਾ ਹੈਗਾ ਇਹ ਕਹਿ ਕੇ ਉਸ ਨੂੰ ਦਰਕਨਾਰ ਕਰਕੇ ਦਿੱਤਾ ਜਾਂਦਾ ਸੀ ਕਿ ਤੁਸੀਂ ਰਿਟਾਇਰ ਹੋ ਜਿਹੜੇ ਹੋ ਗਏ ਸੀ। ਸੋ ਇਸ ਦਾ ਫੈਸਲਾ ਸੀ ਜਿਹੜਾ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸੀਗਾ ਜਿਹੜਾ ਉਹ ਹਾਈ ਕੋਰਟ ਵੱਲੋਂ ਆਇਆ ਸੀਗਾ, ਤੇ ਉਹ ਮੁਲਾਜ਼ਮਾਂ ਨੂੰ ਇਸ ਦੇ ਹੱਕ ਦੇ ਵਿੱਚ ਇਹ ਫੈਸਲਾ ਦਿੱਤਾ ਗਿਆ ਸੀਗਾ ਕਿ ਉਹ ਬਾਰਾਂ ਮਹੀਨੇ ਜੇਕਰ ਤੁਹਾਡਾ ਇੰਕਰੀਮੈਂਟ ਲੱਗੇ ਨੂੰ ਹੋ ਗਏ ਤਾਂ ਤੁਸੀਂ ਅਗਲੇ ਇੰਕਰੀਮੈਂਟ ਦੇ ਜਿਹੜੇ ਹੱਕਦਾਰ ਹੋਵੋਗੇ। ਪਰ ਇਸ ਨੂੰ ਪੰਜਾਬ ਸਰਕਾਰ ਵੱਲੋਂ ਉਸ ਸਮੇਂ ਸੀ ਜਿਹੜਾ ਇਸ ਨੂੰ ਦੁਬਾਰੇ ਸੀ ਇਹਦੇ ਉੱਤੇ ਅਪੀਲ ਦਾਇਰ ਕੀਤੀ ਗਈ ਸੀਗੀ ਜਿਹੜੀ ਡਬਲ ਬੈਂਚ ਦੇ, ਜੋ ਪਿਛਲੇ ਦਿਨਾਂ ਦੇ ਵਿੱਚ ਆ ਕੇ ਜਿਹੜੀ ਡਬਲ ਬੈਂਚ ਵੱਲੋਂ ਸੀਗੀ ਇਹ ਅਪੀਲ ਸੀ ਜਿਹੜੀ ਪੰਜਾਬ ਸਰਕਾਰ ਦੀ ਉਹ ਖਾਰਜ ਕਰ ਦਿੱਤੀ ਗਈ ਹੈ, ਜਿਹੜੀ ਮੁਲਾਜ਼ਮਾਂ ਦੇ ਲਈ ਬਹੁਤ ਵੱਡਾ ਜਿਹੜਾ ਇਹ ਫੈਸਲਾ ਗਾ ਉਹ ਸਿੱਧ ਹੋਇਆ। ਤੇ ਹੁਣ ਇਸ ਦੇ ਨਾਲ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਆ ਜਿਹੜਾ ਲਾਸਟ ਜਿਹੜੀ ਵਿਡਰਾਨ ਹੋਣੀ ਆ ਉਸ ਦੇ ਵਿੱਚ ਉਹਨਾਂ ਨੂੰ ਇੱਕ ਇੰਕਰੀਮੈਂਟ ਮਿਲਣਾ ਤੇ ਪੈਨਸ਼ਨ ਦੇ ਵਿੱਚ ਆ ਜਿਹੜੇ ਇਸ ਦੇ ਬਹੁਤ ਸਾਰੇ ਬੈਨੀਫਿਟ ਨੇ ਉਹ ਮਿਲ ਜਾਂਦੇ ਨੇ। ਸੋ ਇੱਕ ਐਗਜ਼ਾਮਪਲ ਦੇ ਰੂਪ ਵਿੱਚ ਤੁਹਾਨੂੰ ਇਸ ਗੱਲ ਨੂੰ ਵੀ ਸਮਝਾ ਦਿੰਦੇ ਹਾਂ ਪੂਰਨ ਰੂਪ ਦੇ ਵਿੱਚ ਇਹ ਫੈਸਲਾ ਕਿਹਨਾਂ ਦੇ ਕਿਵੇਂ ਲਾਗੂ ਹੋਵੇਗਾ। ਜੇਕਰ ਤੁਹਾਡਾ ਇੰਕਰੀਮੈਂਟ ਜਨਵਰੀ ਦੇ ਵਿੱਚ ਇੱਕ ਜਨਵਰੀ ਤੋਂ ਲੱਗਦਾ ਤੇ ਤੁਸੀਂ ਆ ਕੇ ਦਸੰਬਰ ਦੇ ਵਿੱਚ ਰਿਟਾਇਰ ਹੋ ਜਿਹੜੇ ਲਾਸਟ ਹੋ ਜਾਂਦੇ ਹੋ, ਤਾਂ ਜਿਹੜਾ ਇੱਕ ਜਨਵਰੀ ਤੋਂ ਤੁਹਾਨੂੰ ਇੰਕਰੀਮੈਂਟ ਲੱਗਣਾ ਸੀਗਾ ਉਹ ਡਿਊ ਸੀਗਾ ਜਿਹੜਾ ਰਹਿ ਜਾਂਦਾ। ਸੋ ਕੋਰਟ ਵੱਲੋਂ ਹੁਣ ਇਹ ਕਿਹਾ ਗਿਆ ਕਿ ਬਾਰਾਂ ਮਹੀਨਿਆਂ ਦੇ ਵਿੱਚ ਜੇਕਰ ਤੁਹਾਨੂੰ ਉਸ ਦਾ ਇੰਕਰੀਮੈਂਟ ਬਾਰ੍ਹਵੇਂ ਮਹੀਨੇ ਵਿੱਚ ਲੱਗਣਾ ਸੀਗਾ ਦਸੰਬਰ ਦੇ ਵਿੱਚ, ਤਾਂ ਉਹ ਤੁਹਾਨੂੰ ਆ ਕੇ ਹੁਣ ਜਨਵਰੀ ਤੋਂ ਆ ਜਿਹੜਾ ਉਸ ਨੂੰ ਉਹ ਮਿਲਣ ਯੋਗ ਹੋਵੇਗਾ। ਸੋ ਇਹ ਮੁਲਾਜ਼ਮਾਂ ਦੇ ਲਈ, ਪੈਨਸ਼ਨਰਾਂ ਦੇ ਲਈ ਬਹੁਤ ਵੱਡਾ ਜਿਹੜਾ ਫੈਸਲਾ ਹੈਗਾ ਮਾਨਯੋਗ ਹਾਈ ਕੋਰਟ ਵੱਲੋਂ ਆਇਆ ਕਿ ਉਹਨਾਂ ਦੇ ਬਾਰਾਂ ਮਹੀਨੇ ਦੇ ਜਿਹੜਾ ਇੰਕਰੀਮੈਂਟ ਨਹੀਂ ਸੀ ਕੋਈ ਮਿਲਦਾ। ਸੋ ਉਸ ਨੂੰ ਲੈ ਕੇ ਹੁਣ ਉਸ ਦੇ ਨਾਲ ਨਾਲ ਇਸ ਦੇ ਵਿੱਚ ਜਿਹੜੇ ਉਹਨਾਂ ਦੇ ਉਹਨਾਂ ਨੂੰ ਲਾਸਟ ਵਿਡਰਾਨ ਆ ਕੇ ਪੈਨਸ਼ਨ ਆ ਜਿਹੜੀ ਮਿਲਣੀ ਸੀਗੀ ਉਸ ਦੇ ਵਿੱਚ ਵੀ ਇਹਨਾਂ ਨੂੰ ਕਾਫੀ ਬੈਨੀਫਿਟ ਜਿਹੜੇ ਮਿਲੇ ਨੇਗੇ। ਲੀਵ ਇਨਕੈਸ਼ਮੈਂਟ ਦੇ ਵਿੱਚ ਵੀ ਆ ਜਿਹੜੇ ਇਹ ਬੈਨੀਫਿਟ ਨੇਗੇ ਜਿਹੜੇ ਉਹ ਮੁਲਾਜ਼ਮਾਂ ਨੂੰ ਮਿਲੇ ਨੇ। ਸੋ ਇਹ ਮਿਲਣਾ ਉਹਨਾਂ ਨੂੰ ਅੱਜ ਉਦੋਂ ਤੋਂ ਲਾਗੂ ਹੋਣਾ ਜਦੋਂ ਤੋਂ ਇਹ ਪਟੀਸ਼ਨ ਆ, ਜਿਵੇਂ ਕਿ ਦੋ ਹਜ਼ਾਰ ਉੱਨੀ ਤੋਂ ਇਹ ਪਟੀਸ਼ਨ ਸੀ ਜਿਹੜੀ ਹਾਈ ਕੋਰਟ ਦੇ ਵਿੱਚ ਦਰਜ ਕੀਤੀ ਗਈ ਸੀਗੀ।
ਸੋ ਇਹ ਲਾਭਪਾਤਰੀਆਂ ਨੂੰ ਜਿਹੜਾ ਬੈਨੀਫਿਟ ਨੇ ਇਹ ਉਦੋਂ ਤੋਂ ਮਿਲਣਾ ਤੋਂ ਪਿਛਲਾ ਜਿਹੜਾ ਬਕਾਇਆ ਹੈਗਾ ਉਹ ਇਸ ਕੇਸ ਦੇ ਵਿੱਚ ਆ ਜਿਹੜਾ ਮਿਲਣਯੋਗ ਨਹੀਂ ਹੋਵੇਗਾ। ਸੋ ਇਹ ਦੋ ਹਜ਼ਾਰ ਉੱਨੀ ਤੋਂ ਜਿਹੜਾ ਮੁਲਾਜ਼ਮ ਰਿਟਾਇਰ ਹੋਏ ਨੇ ਤਾਂ ਉਹਨਾਂ ਨੂੰ ਉਸ ਤੋਂ ਬਾਅਦ ਦਾ ਜਿਹੜਾ ਬਕਾਇਆ ਹੈਗਾ ਉਹ ਮਿਲੂਗਾ, ਪਰ ਬੈਨੀਫਿਟ ਨੇ ਜਿਹੜੇ ਇਹ ਸਾਰੇ ਮੁਲਾਜ਼ਮ ਨੇ ਜਿਹੜੇ ਉਹ ਲੈ ਸਕਦੇ ਨੇ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਆਪਣੇ ਜਿਹੜੇ ਕੀਮਤੀ ਵਿਚਾਰ ਨੇ ਕਮੈਂਟਸ, ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਰਿਆਂ ਦਾ ਇਸ ਵੀਡੀਓ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।